ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੇ ਲਈ ਅੱਜ ਲੈ ਕੇ ਆਇਆ ਬਾਈ ਆਪਾਂ ਗਾਈ, ਬਹੁਤ ਸੋਹਣੀ ਗਾਈ ਲੈ ਕੇ ਆਏ ਆ ਬਹੁਤ ਥੋੜੇ ਰੇਟ ਦੇ ਵਿੱਚ। ਤੇ ਗਾਈ ਦੀ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਦਿੰਦੇ ਹਾਂ ਵੀਡੀਓ ਦੇ ਵਿੱਚ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਗਾਈ ਦੇ ਬਾਰੇ ਚ। ਗਾਈ ਦੀ ਜਿਹੜੀ ਬਰੀਡ ਹੈਗੀ ਆ ਬਾਈ ਜੀ, HF breed ਦੀ ਗਾਂ ਗੀ। ਬਾਕੀ ਦੇਖ ਸਕਦੇ ਹਾਂ ਬਾਈ ਆਪਾਂ, ਹਵਾਨਾ ਵਗੈਰਾ ਦੇਖ ਸਕਦੇ ਹਾਂ। ਪਹਿਲੇ ਸੂਏ ਦੀ ਗਾਂ ਬਾਈ ਜੀ, ਜਿਹੜੀ ਦੀ ਮਾਂ ਦੁੱਧ ਦਾ ਰਿਕਾਰਡ ਸੀ ਬਾਈ ਜੀ 61 ਲੀਟਰ ਮਾਂ ਦੁੱਧ ਦਾ ਰਿਕਾਰਡ ਸੀਗਾ। ਤੇ ਪਹਿਲੇ ਸੂਏ ਦੀ ਗਾਂ ਬਾਈ ਜੀ, ਤੇ 4.5 ਮਹੀਨੇ ਗੱਭਣ ਆ ਬਾਈ। ਬਾਕੀ ਦੇਖ ਸਕਦੇ ਹਾਂ ਆਪਾਂ, ਸੈਕਸੀ ਸੀਮਨ ਭਰਿਆ ਹੋਇਆ ਹੈਗਾ, ਵੱਛੀ ਆਊ ਜਿਹਦੇ ਨਾਲ ਬਾਈ। ਤੇ ਬਾਕੀ ਦੇਖ ਸਕਦੇ ਹਾਂ ਬਾਈ ਆਪਾਂ ਗਾਂ ਦੀ ਤੰਦਰੁਸਤੀ ਦੇਖ ਸਕਦੇ ਹਾਂ, ਬਾਕੀ ਕੱਦ ਕਾਠ ਦੇਖ ਸਕਦੇ ਹਾਂ, ਠੰਡੀ ਸੀਲ ਹੈਗੀ। ਪਹਿਲੇ ਸੂਏ ਦੀ ਗਾਂ ਬਾਈ ਜੀ। ਤੇ ਗੱਲ ਕਰੀਏ ਬਾਈ ਜੀ ਬਾਈ ਦੇ ਏਰੀਏ ਦੀ, ਬਾਈ ਦਾ ਏਰੀਆ ਜਿਹੜਾ ਹੈਗਾ ਮੁਕਤਸਰ ਬਾਈ ਦਾ ਏਰੀਆ ਹੈਗਾ ਬਾਈ। ਤੇ ਬਾਈ ਨੇ ਜਿਹੜੇ ਪ੍ਰਾਈਸ ਦੀ ਡਿਮਾਂਡ ਕੀਤੀ ਹੈਗੀ 65,000 ਰੁਪਏ ਬਾਈ ਵੱਲੋਂ ਡਿਮਾਂਡ ਆ ਬਾਈ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਏਰੀਆ ਬਾਈ ਦਾ ਹੈਗਾ ਬਾਈ ਮੁਕਤਸਰ, ਪਿੰਡ ਬਾਈ ਦਾ ਅਕਾਲਗੜ੍ਹ। ਤੇ ਬਾਕੀ ਬਾਈ ਦੇ ਨੰਬਰ ਬਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਈ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਆਪਾਂ ਨੂੰ ਭੇਜ ਸਕਦੇ ਹੋ ਬਾਈ। ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।